ਇਹ ਹੈ ਜੀ ਤਖਤ ਸ੍ਰੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਿਊਜ਼ੀਅਮ। ਇਹ ਮਿਊਜ਼ੀਅਮ ਹੈ ਜੀ। ਅੰਦਰ ਚੱਲ ਕੇ ਦਿਖਾਵਾਂਗੇ ਜੇ ਵੀਡੀਓ ਬਣਾਉਣ ਦਿੱਤੀ ਤਾਂ। ਵੈਸੇ ਵੀਡੀਓ ਮਨਾ ਕੀਤੀ ਹੈ ਬਣਾਉਣੀ, ਚਲੋ ਸੰਗਤ ਦਰਸ਼ਨ ਕਰ ਸਕਦੀ ਹੈ। ਆਪਾਂ ਇੰਨਾ ਕੁ ਦੱਸਣਾ ਸੀਗਾ ਵੀ ਭਾਈ ਵੀ ਇੱਥੇ ਗੁਰੂ ਗੋਬਿੰਦ ਸਿੰਘ ਮਿਊਜ਼ੀਅਮ ਵੀ ਹੈਗਾ, ਦਰਸ਼ਨ ਕਰਕੇ ਜਾਇਆ ਕਰੋ ਜ਼ਰੂਰ। ਕਈ ਸੰਗਤਾਂ ਨੂੰ ਨਹੀਂ ਪਤਾ ਲੱਗਦਾ। ਬਹੁਤ ਵਧੀਆ ਦੇਖਣ ਵਾਲੀ ਜਗ੍ਹਾ ਹੈ। ਪੁਰਾਤਨ ਫੋਟੋਆਂ ਸਾਰੀਆਂ ਪੇਂਟ ਕੀਤੀਆਂ ਹੋਈਆਂ, ਵੈਸੇ ਇਹ ਸੋਹਣੀਆਂ। ਵੇਖੋ ਆਹ ਦਰਖਤ ਵੇਖ ਕਿਵੇਂ ਵਿੱਚੋਂ ਨਿਕਲਿਆ, ਕਿਸ ਤਰ੍ਹਾਂ ਬਣਾਈ ਆ ਚੀਜ਼। ਵੇਖੋ, ਆਹ ਵੇਖੋ ਕਿੰਨੀ ਸੋਹਣੀ ਚੀਜ਼ ਹੈ। ਵੇਖੋ ਜੋਤ ਚੱਲਦੀ ਹੈ ਇੱਥੇ। ਕੁਛ ਨਹੀਂ ਹੁੰਦਾ ਹੈ।
ਦੇਖੋ ਜੀ, ਬਹੁਤ ਵਧੀਆ ਮਿਊਜ਼ੀਅਮ ਹੈ। ਜੇ ਤੁਸੀਂ ਹਜ਼ੂਰ ਸਾਹਿਬ ਵਿਖੇ ਯਾਤਰਾ ਕਰਨ ਆਉਣੇ ਆ ਨਾ, ਜਿੱਥੇ ਤਖਤ ਸੱਚਖੰਡ ਹੈ, ਉਹਦੇ ਪਿਛਲੇ ਪਾਸੇ ਹੈਗਾ ਘੋੜਿਆਂ ਵਾਲਾ ਅਸਤਬਲ। ਘੋੜਿਆਂ ਵਾਲਾ ਜਿੱਥੇ ਅਸਤਬਲ ਹੈ, ਜਿੱਥੇ ਘੋੜੇ ਰੱਖੇ ਜਾਂਦੇ, ਉਹਦੇ ਨਾਲ ਹੀ ਇਹ ਮਿਊਜ਼ੀਅਮ ਬਣਿਆ ਹੋਇਆ ਹੈ। ਸੋਹਣੀਆਂ ਜੀ ਫੋਟੋ ਤਾਂ ਪੇਂਟ ਕਰਕੇ ਬਣਾਈਆਂ ਹੋਈਆਂ, ਪਰ ਉਹ ਥੋੜ੍ਹਾ ਜਿਹਾ ਬੜੇ ਢੰਗ ਤਰੀਕੇ ਨਾਲ, ਬੜੀ ਸ਼ਾਨਦਾਰ ਸਫਾਈ, ਬਹੁਤ ਵਧੀਆ ਹੈ। ਆਹ ਦੇਖੋ, ਸਾਈਡ 'ਤੇ ਹੋਏ ਮਾੜਾ ਜਿਹਾ, ਸਾਈਡ 'ਤੇ ਹੋਇਓ। ਪਿੱਤਲ ਦੇ ਬਰਤਨ ਹੈ ਇਹ। ਪਿੱਤਲ ਦੇ ਬਰਤਨ ਅਠਾਰਾਂ ਸੌ ਦੇ ਦਹਾਕੇ ਦੇ ਅਖੀਰ ਵਿੱਚ ਸਨ। ਇਹਨਾਂ ਨੂੰ ਗੁਰਦੁਆਰਾ ਸਾਹਿਬ ਵਿੱਚ ਰੋਜ਼ਾਨਾ ਲੰਗਰ ਪਰਾਉਣ ਲਈ ਵਰਤਿਆ ਜਾਂਦਾ ਹੈ। ਟੱਲ ਮੈਂਟੂ ਟੱਲ ਖੜਕਾਊਗਾ ਹੈ ਨਹੀਂ ਵਿੱਚ ਇਹਦੇ ਕੋਲ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਵੇਖੋ ਜੀ, ਆਹ ਵੇਖੋ, ਸਾਰਾ ਕੁਛ ਹੀ ਵੇਖਣ ਵਾਲਾ ਹੈ। ਬਹੁਤ ਵਧੀਆ ਜਗ੍ਹਾ ਹੈ। ਜੇ ਤੁਸੀਂ ਹਜ਼ੂਰ ਸਾਹਿਬ ਆਉਣੇ ਤਾਂ ਇਹ ਜ਼ਰੂਰ ਵੇਖੋ, ਬੱਚਿਆਂ ਨੂੰ ਦਿਖਾਓ। ਬੱਚਿਆਂ ਨੂੰ ਇਤਿਹਾਸ ਬਾਰੇ ਜਾਣਕਾਰੀ ਹੁੰਦੀ ਹੈ। ਠੀਕ ਹੈ, ਇਹ ਜ਼ਰੂਰ ਦਿਖਾਓ ਜੀ। ਮਿਊਜ਼ੀਅਮ ਮਿਊਜ਼ੀਅਮ ਪੁਰਾਤਨ ਸਿੱਕਾ ਦੇਖੋ, ਵਿੱਚ ਦਰਖਤ ਬਣਾਇਆ ਗਿਆ ਹੈ। ਉਹੀ ਯਾਦ ਆਉਂਦੀ ਹੈ ਪੁਰਾਣੀ। ਇਹ ਚੀਜ਼ਾਂ ਵੇਖ ਕੇ ਬੰਦਾ ਪੁਰਾਤਨ ਸਮੇਂ ਦੇ ਵਿੱਚ ਪਹੁੰਚ ਜਾਂਦਾ ਹੈ। ਇਹਦਾ ਮਤਲਬ ਇਹੀ ਦੇਖਣ ਦਾ ਹੁੰਦਾ ਹੈ, ਚਾਹੇ ਬੇਸ਼ੱਕ ਪੇਂਟ ਕੀਤੀਆਂ ਫੋਟੋ, ਪੁਰਾਤਨ ਸਮੇਂ ਦੀ ਯਾਦ ਆਉਂਦੀ। ਵੇਖੋ ਕਿੰਨਾ ਸੋਹਣਾ ਘੋੜਾ ਬਣਿਆ, ਘੋੜਾ ਹੈ ਵਿੱਚ, ਆਹ ਦਰਖਤਾਂ ਦੇ ਵਿੱਚ ਘੋੜਾ ਹੈ, ਉਹ ਸਿੰਘ ਬੈਠੇ ਆ। ਐਂ ਬਹਿੰਦੇ ਹੁੰਦੇ ਸੀ ਗੁਰੂ ਗੋਬਿੰਦ ਸਿੰਘ ਦੇ ਸਿੰਘ। ਆਹ ਬੜੀ ਸੋਹਣੀ ਚੀਜ਼ ਹੈ ਇਹ।
ਇੱਥੇ ਆ ਗਏ ਹੁਣ ਪੁਰਾਤਨ ਸ਼ਾਸਤਰ ਆ ਜਿਹੜੇ, ਇਹਨਾਂ ਦੇ ਦਰਸ਼ਨ ਕਰੋ ਜੀ ਤੁਸੀਂ। ਆਹ ਹੱਥ ਕੜੀਆਂ ਦੇਖੋ, ਦੇਖੋ, ਵਾਹ ਜੀ ਵਾਹ, ਤੀਰ ਕਮਾਨ ਆ ਗਿਆ। ਆਹ ਵੇਖੋ ਸ਼ਾਸਤਰ ਕਿਹੋ ਜਿਹੇ ਆ ਪੁਰਾਣੇ, ਵੇਖੋ ਦੇਖੋ ਜੀ, ਕੱਲੀ ਕੱਲੀ ਚੀਜ਼ ਦਿਖਾ ਰਹੇ ਹਾਂ ਤੁਹਾਨੂੰ। ਗੁਰੂ ਗੋਬਿੰਦ ਸਿੰਘ ਮਿਊਜ਼ੀਅਮ, ਤਖਤ ਸ੍ਰੀ ਸੱਚਖੰਡ ਹਜ਼ੂਰ ਸਾਹਿਬ ਵਿਖੇ। ਪੁਰਾਤਨ ਢਾਲ ਹੈ। ਇਹ ਬਹੁਤੇ ਸ਼ਾਸਤਰਾਂ ਦਾ ਤਾਂ ਨਾਮ ਵੀ ਨਹੀਂ ਪਤਾ ਆਪਾਂ ਨੂੰ। ਪੁਰਾਤਨ ਸ਼ਾਸਤਰ ਹੈ ਜਿਹੜੀ, ਆਹ ਚੀਜ਼ ਹੈ ਜਿਹੜੀ ਵੇਖੋ। ਠੀਕ ਹੈ ਜੀ, ਤੁਹਾਨੂੰ ਦਰਸ਼ਨ ਕਰਾਏ ਹੈ ਗੁਰੂ ਗੋਬਿੰਦ ਸਿੰਘ ਮਿਊਜ਼ੀਅਮ, ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ। ਆਹ ਪੁਰਾਤਨ ਪਾਲਕੀ ਹੈ ਜੀ, ਪਾਲਕੀ ਸਾਹਿਬ ਦੇ ਦਰਸ਼ਨ ਕਰੋ। ਉਹ ਬਹੁਤ ਪੁਰਾਣੀਆਂ ਫੋਟੋ ਹੈ, ਓਰੀਜਨਲ ਫੋਟੋਆਂ ਹੈ।
ਠੀਕ ਹੈ ਜੀ, ਹੁਣ ਚੱਲਦੇ ਹਾਂ ਆਪਾਂ ਅੱਗੇ। ਅਗਲੇ ਵਲੌਗ ਦੇ ਵਿੱਚ ਫਿਰ ਤੁਹਾਨੂੰ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਦਰਸ਼ਨ ਕਰਾਵਾਂਗੇ।